ਹੈਲੋ ਫਰੈਂਡ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਲਾਈਨਿੰਗ ਵਾਲਾ ਸੂਟ ਕਿਵੇਂ ਜੋੜਿਆ ਜਾਂਦਾ ਹੈ, ਲਾਈਨਿੰਗ ਕਿਵੇਂ ਲਗਾਈ ਜਾਂਦੀ ਉਹ ਦੱਸਾਂਗੇ। ਪਹਿਲਾਂ ਆਪਾਂ ਲਾਈਨਿੰਗ ਅਟੈਚ ਕਰ ਲੈਣੀ ਚੰਗੀ ਤਰ੍ਹਾਂ, ਫਿਰ ਆਪਾਂ ਉੱਪਰਲੀ ਸਾਈਡ ਤੋਂ ਲਾਈਨਿੰਗ ਜੋੜਨੀ ਆ। ਇੱਦਾਂ ਰੱਖ ਕੇ ਇਹ 'ਤੇ ਸਿਲਾਈ ਕਰ ਦੇਣੀ ਆ ਸਾਰੇ 'ਤੇ। ਕਈ ਵਾਰ ਆਪਾਂ ਸੂਈ ਨਾਲ ਵੀ ਕਰ ਸਕਦੇ ਹਾਂ, ਬਟ ਸਿਲਾਈ ਨਾਲ ਵਧੀਆ ਹੋ ਜਾਂਦੀ ਆ। ਪਹਿਲਾਂ ਉੱਪਰਲੀ ਸਾਈਡ ਸਿਲਾਈ ਲਾ ਲੈਣੀ ਸਾਰੇ 'ਤੇ, ਫਿਰ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਕਿਤੇ ਵੱਧ ਘੱਟ ਨਹੀਂ ਕੱਪੜਾ ਹੋਣਾ ਚਾਹੀਦਾ। ਫਿਰ ਆਪਾਂ ਵਿੱਚ ਜਿਹੜਾ ਵਿਚਾਲੇ ਵਿੱਚ ਵਾਲੀ ਸਾਈਡ ਹੁੰਦੀ ਹੈ ਉੱਤੇ ਸਾਰੇ 'ਤੇ ਸਿਲਾਈ ਲਾ ਲੈਣੀ, ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੇ 'ਤੇ ਲਾਣੀ, ਕਿਉਂਕਿ ਇਹ ਕੱਪੜਾ ਇੱਧਰ ਉੱਧਰ ਨਹੀਂ ਖਿਸਕਦਾ ਇਹਦੇ ਨਾਲ। ਸਾਰਾ ਕੱਪੜਾ ਸੈੱਟ ਕਰਕੇ ਲਾਉਣੀ ਹੈ ਚੰਗੀ ਤਰ੍ਹਾਂ, ਉਨਾ ਹੀ ਕੱਪੜਾ ਉੱਧਰ ਹੋਣਾ ਚਾਹੀਦਾ, ਉਨਾ ਹੀ ਕੱਪੜਾ ਇੱਧਰ ਹੋਣਾ ਚਾਹੀਦਾ ਹੈ। ਸਾਰਾ ਸੈੱਟ ਕਰ ਲੈਣਾ ਚੰਗੀ ਤਰ੍ਹਾਂ। ਇਹ ਇਹ ਨਹੀਂ ਵੀ ਕੱਪੜਾ ਇੱਕ ਸਾਈਡ ਜ਼ਿਆਦਾ ਹੋਵੇ, ਇੱਕ ਸਾਈਡ ਘੱਟ ਹੋਵੇ, ਇਹਦੇ ਨਾਲ ਫਿਰ ਆਪਣੇ ਕੱਪੜੇ ਦੀ ਸਿਲਾਈ ਸਹੀ ਨਹੀਂ ਵੱਜਦੀ ਅਤੇ ਉਹ ਟੇਢੀ ਸੂਟ ਟੇਢਾ ਜਾਣ ਲੱਗ ਜਾਂਦਾ, ਕਾਣ ਵਿੱਚ ਹੋ ਜਾਂਦਾ ਆ ਜੇ ਜੇ ਵਿੱਚ ਵਾਲੀ ਲਾਈਨ ਸਿੱਧੀ ਨਾ ਹੋਵੇ। ਪੂਰੀ ਐਨ ਸਿਰੇ ਤੱਕ ਲਾਉਣੀ ਆ ਇਹ ਸਾਰੀ ਸਿਲਾਈ। ਸਾਰਾ ਕੱਪੜਾ ਨੀਚੇ ਵਾਲਾ ਵੀ ਸੈੱਟ ਕਰਨਾ ਅਤੇ ਉੱਪਰ ਵਾਲਾ, ਉਨਾ ਹੀ ਕੱਪੜਾ ਉੱਧਰਲੀ ਸਾਈਡ ਹੋਵੇ, ਉਨਾ ਹੀ ਕੱਪੜਾ ਇੱਧਰਲੀ ਸਾਈਡ ਹੋਵੇ। ਚੰਗੀ ਤਰ੍ਹਾਂ ਸੈੱਟ ਕਰ ਲੈਣਾ ਇਹਨੂੰ ਸਾਰੇ ਨੂੰ। ਜਿੰਨਾ ਆਪਾਂ ਕੱਪੜਾ ਸਹੀ ਕਰਕੇ ਸਿਲਾਈ ਲਾਵਾਂਗੇ, ਉਨਾ ਹੀ ਆਪਣੀ ਸੂਟ ਵਧੀਆ ਬਣੂਗਾ ਅਤੇ ਫਿਟਿੰਗ ਵਧੀਆ ਆਊਗੀ। ਜੇ ਇੱਕ ਸਾਈਡ ਕੱਪੜਾ ਜ਼ਿਆਦਾ ਹੋ ਗਿਆ, ਇੱਕ ਸਾਈਡ ਘੱਟ ਹੋ ਗਿਆ, ਤਾਂ ਉਹ ਸੂਟ ਉੱਚਾ ਨੀਵਾਂ ਹੋ ਜਾਊਗਾ, ਉਹ ਉਹ ਫਿਰ ਉਹਦੀ ਫਿਟਿੰਗ ਸਹੀ ਨਹੀਂ ਬਣਦੀ। ਇਸ ਲਈ ਆਪਾਂ ਪਹਿਲਾਂ ਹੀ ਉਹਨੂੰ ਵਿਚਾਲੇ ਸਿਲਾਈ ਲਾਉਣੀ ਆ। ਪਹਿਲਾਂ ਆਪਾਂ ਇਹਨੂੰ ਪ੍ਰੈਸ ਪ੍ਰੈਸ ਕਰ ਲਈਏ ਤਾਂ ਵਧੀਆ ਹੁੰਦਾ ਹੈ, ਫਿਰ ਉਹਦੇ ਉੱਤੇ ਹੀ ਸਿਲਾਈ ਲਗਾਈ ਜਾ ਸਕਦੀ ਆ। ਦੇਖੋ, ਸਾਰੇ 'ਤੇ ਸਿਲਾਈ ਕਰ ਲੈਣੀ, ਫਿਰ ਇਹਨੂੰ ਇੱਥੋਂ ਕੱਟ ਦੇਣਾ। ਫਿਰ ਹੁਣ ਆਪਾਂ ਮੋਢਿਆਂ ਵਾਲੀ ਸਾਈਡ ਤੋਂ ਸਿਲਾਈ ਕਰਾਂਗੇ ਇਹਨੂੰ। ਪਹਿਲਾਂ ਉੱਪਰਲੀ ਸਾਈਡ ਕਰ ਲਈ, ਫਿਰ ਵਿਚਾਲੇ ਵਾਲੀ ਕਰ ਲਈ, ਹੁਣ ਮੋਢਿਆਂ ਵਾਲੀ ਸਾਈਡ ਕਰਾਂਗੇ। ਇਹ ਸਭ ਤੋਂ ਸੌਖਾ ਤਰੀਕਾ ਹੈ ਲਾਈਨਿੰਗ ਜੋੜਨ ਦਾ। ਇਹਦੇ ਨਾਲ ਕਦੀ ਵੀ ਕੱਪੜਾ ਘੱਟ ਵੱਧ ਨਹੀਂ ਹੁੰਦਾ, ਕਿਤੇ ਵੀ ਕਾਣ ਨਹੀਂ ਆਉਂਦੀ ਲਾਈਨਿੰਗ ਵਿੱਚ, ਸੂਟ ਦੀ ਫਿਟਿੰਗ ਵੀ ਵਧੀਆ ਬਣਦੀ ਆ।
ਵੀਡੀਓ ਵਧੀਆ ਲੱਗੀ ਤਾਂ please comment, share and subscribe ਜ਼ਰੂਰ ਕਰਿਓ। ਮੋਢੇ ਨੂੰ ਸਿਲਾਈ ਲਾ ਲਈ, ਹੁਣ ਸਾਰੀ ਸਾਰੀ ਲਾ ਲੈਣੀ ਹੈ। ਦੋ ਹੁਣ ਦੂਸਰੇ ਪਾਸੇ ਮੋਢੇ ਨੂੰ ਲਾ ਲੈਣੀ, ਜਿੱਦਾਂ ਉੱਧਰ ਲਾਈ ਸੀ ਉੱਦਾਂ ਇੱਧਰ ਲਾ ਲੈਣੀ। ਐਨ ਚੰਗੀ ਤਰ੍ਹਾਂ ਲਾਈਨਿੰਗ ਸੈੱਟ ਕਰਨੀ ਆ, ਲਾਈਨਿੰਗ ਇੱਧਰ ਉੱਧਰ ਨਹੀਂ ਹੋਣੀ ਚਾਹੀਦੀ। ਨੀਚੇ ਵਾਲਾ ਕੱਪੜਾ ਜਿੰਨਾ ਆ ਉਨੀ ਹੋਣੀ ਚਾਹੀਦੀ, ਜਿੰਨੇ ਆਪਾਂ ਕੱਟ ਲਾਇਆ ਉਹਦੇ ਉਹ ਕੱਟ ਨੂੰ ਮੈਚ ਕਰਦੀ ਹੋਣੀ ਚਾਹੀਦੀ ਹੈ ਆਪਣੀ ਲਾਈਨਿੰਗ ਵੀ। ਉਹ ਦੇਖੋ, ਕੱਟ ਨੂੰ ਐਨ ਮੈਚ ਕਰ ਗਈ, ਇਹ ਸਹੀ ਆ। ਹਾਂਜੀ, ਮੋਢਿਆਂ ਵਾਲੀ ਸਿਲਾਈ ਲਾ ਕੇ ਹੁਣ ਆਪਾਂ ਨੀਚੇ ਵਾਲੀ ਸਾਈਡ ਤੋਂ ਸਾਈਡ ਦੀ ਨੀਚੇ ਵਾਲੀ ਸਾਈਡ ਤੋਂ ਸਿਲਾਈ ਲਾਉਣੀ ਆ। ਹਾਂਜੀ, ਉੱਪਰ ਰੱਖ ਕੇ ਇਹ ਹੁਣ ਨੀਚੇ ਤੱਕ ਸਿਲਾਈ ਸਾਰੀ ਲਾਉਣੀ ਆ। ਸਾਰੀ ਸਿਲਾਈ ਲਾ ਲੈਣੀ। ਇੱਦਾਂ ਕਰਨ ਨਾਲ ਸੂਟ ਸੌਖੇ ਤਰੀਕੇ ਨਾਲ ਬਣ ਜਾਂਦਾ, ਇਹਦੀ ਫਿਟਿੰਗ ਵੀ ਵਧੀਆ ਹੁੰਦੀ, ਕਿਤੇ ਕੱਪੜਾ ਵਿਚਾਲੇ ਲਾਈਨਿੰਗ ਵਾਲਾ ਕੱਪੜਾ ਇੱਧਰ ਉੱਧਰ ਨਹੀਂ ਖਿਸਕਦਾ। ਇਹ ਆਪਾਂ ਸੂਈ ਨਾਲ ਵੀ ਕਰ ਸਕਦੇ ਹਾਂ, ਪਰ ਮਸ਼ੀਨ ਨਾਲ ਜ਼ਿਆਦਾ ਵਧੀਆ ਹੋ ਜਾਂਦਾ ਆ। ਇੱਕ।